ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਰੂਰਲ ਹਾਕੀ ਡਿਵੈਲਪਮੈਂਟ ਸੋਸਾਇਟੀ ਵੱਲੋਂ ਪੇਂਡੂ ਹਾਕੀ ਲੀਗ ਕਰਵਾਈ ਜਾ ਰਹੀ ਹੈ। ਇਸ ਵਾਰ ਲੀਗ ਗਿਆਰ੍ਹਵੇਂ ਸਾਲ ਵਿੱਚ ਪ੍ਰਵੇਸ਼ ਕਰ ਗਈ ਹੈ। ਇਸੇ ਸਬੰਧ ਦੇ ਵਿੱਚ ਰੂਰਲ ਹਾਕੀ ਡਿਵੈਲਪਮੈਂਟ ਸੋਸਾਇਟੀ ਦੇ ਚੇਅਰਮੈਨ ਮਾਸਟਰ ਸੁਖਜੀਤ ਸਿੰਘ ਜੌਹਲ, ਪ੍ਰਧਾਨ ਹਰਭੁਪਿੰਦਰਜੀਤ ਸਿੰਘ ਸਮਰਾ, general secretary state awardee D P Harmesh Lal ਦੀ ਯੋਗ ਅਗਵਾਈ ਹੇਠ ਇੱਕ ਸਾਦਾ ਪਰ ਪ੍ਰਭਾਵਸ਼ਾਲੀ ਸਮਾਗਮ ਦਾ ਆਯੋਜਨ ਹੈੱਡ ਮਾਸਟਰ ਉਜਾਗਰ ਸਿੰਘ ਸਮਰਾ ਸਟੇਡੀਅਮ ਦੀ ਹਾਕੀ ਗਰਾਊਂਡ ਵਿਖੇ ਕਰਵਾਇਆ ਗਿਆ, ਜਿਸ ਵਿੱਚ ਸਮਰਾਏ ਜੰਡਿਆਲਾ ਹਾਕੀ ਸੈਂਟਰ ਦੇ ਪੰਤਾਲੀ ਖਿਡਾਰੀਆਂ ਨੂੰ ਬੂਟ, ਜੁਰਾਬਾਂ, ਫੇਸ ਮਾਸਕ ਅਤੇ ਖੇਡ ਕਿੱਟਾਂ ਵੰਡੀਆਂ ਗਈਆਂ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਬੱਚਿਆਂ ਨੂੰ ਆਸ਼ੀਰਵਾਦ ਦੇਣ ਲਈ ਪਿੰਡ ਸਮਰਾਏ ਦੇ ਸਰਪੰਚ ਗੁਰਵਿੰਦਰ ਸਿੰਘ ਸਮਰਾ ਅਤੇ ਪੰਚਾਇਤ ਮੈਂਬਰ ਜਤਿੰਦਰ ਕੁਮਾਰ ਸਹਿਦੇਵ ਵਿੱਕੀ ਵਿਸ਼ੇਸ਼ ਤੌਰ ਤੇ ਪਹੁੰਚੇ। ਸੁਸਾਇਟੀ ਦੇ ਮੈਂਬਰ ਅਤੇ ਆਏ ਹੋਏ ਮਹਿਮਾਨਾਂ ਵੱਲੋਂ ਸਾਂਝੇ ਤੌਰ ਤੇ ਖਿਡਾਰੀਆਂ ਨੂੰ ਖੇਡ ਦਾ ਸਮਾਨ ਦਿੱਤਾ ਗਿਆ ਅਤੇ ਉਹਨਾਂ ਦੀ ਹੌਸਲਾ ਅਫਜ਼ਾਈ ਵੀ ਕੀਤੀ ਗਈ। ਇਸ ਮੌਕੇ ਤੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਹੋਇਆਂ ਸੁਸਾਇਟੀ ਦੇ ਮੈਂਬਰਾਂ ਅਤੇ ਆਏ ਹੋਏ ਪਤਵੰਤੇ ਸੱਜਣਾਂ ਨੇ ਦੱਸਿਆ ਕਿ ਰੂਰਲ ਹਾਕੀ ਡਿਵੈਲਪਮੈਂਟ ਸੋਸਾਇਟੀ ਵੱਲੋਂ ਜੋ ਹਰੇਕ ਸਾਲ ਪੇਂਡੂ ਹਾਕੀ ਲੀਗ ਕਰਵਾਈ ਜਾਂਦੀ ਹੈ, ਜਿਸ ਦਾ ਸ਼ੁਭ ਆਰੰਭ ਦੋ ਨਵੰਬਰ ਦਿਨ ਐਤਵਾਰ ਹਾਕੀ ਚਾਨੀਆਂ ਦੀ ਖੇਡ ਗਰਾਊਂਡ ਵਿਖੇ ਹੋਣ ਜਾ ਰਿਹਾ ਹੈ। ਉਹਨਾਂ ਸਾਰੇ ਖੇਡ ਪ੍ਰੇਮੀਆਂ ਅਤੇ ਖਿਡਾਰੀਆਂ ਦੇ ਮਾਪੇ ਅਤੇ ਸਮੂਹ ਗ੍ਰਾਮ ਪੰਚਾਇਤਾਂ ਨੂੰ ਬੇਨਤੀ ਕੀਤੀ ਕਿ ਸਮੇਂ ਸਿਰ ਪਹੁੰਚ ਕੇ ਚਾਨੀਆਂ ਦੀ ਗਰਾਊਂਡ ਵਿੱਚ ਹਾਕੀ ਦੇ ਮੈਚਾਂ ਦਾ ਆਨੰਦ ਮਾਣਨ ਅਤੇ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਕਰਨ। ਇਸ ਮੌਕੇ ਤੇ ਕੋਚ ਸਚਿਨ, ਕੋਚ ਲਖਵੀਰ ਮਾਹੀ ਅਤੇ ਇਹਨਾਂ ਦੇ ਨਾਲ-ਨਾਲ ਖਿਡਾਰੀ ਹਾਜ਼ਰ ਸਨ। ਪਿੰਡ ਸਮਰਾਏ ਜੰਡਿਆਲਾ ਤੋਂ ਪੱਤਰਕਾਰ ਮੋਹਿਤ।
ਨੂੰ ਪਹਿਲਾਂ ਮੈਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਉਂਦਾ ਤੇ ਫਿਰ ਮੈਂ ਧੰਨਵਾਦ ਕਰਨਾ ਚਾਹੂੰਗਾ ਪੇਂਡੂ ਹਾਕੀ ਲੀਗ ਦਾ, ਜਿਹੜੇ ਕਿ ਆਪਣੇ ਏਰੀਏ ਦੇ ਗਰੀਬ ਤੇ ਹੋਣਹਾਰ ਬੱਚਿਆਂ ਨੂੰ ਅੱਗੇ ਲੈ ਕੇ ਆ ਰਹੇ ਨੇ। ਸੋ ਮੈਂ ਇਲਾਕਾ ਨਿਵਾਸੀਆਂ ਨੂੰ ਵੀ ਅਪੀਲ ਕਰਨੀ ਚਾਹਾਂਗਾ ਵੀ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਇੱਥੇ ਭੇਜੋ ਤਾਂ ਕਿ ਹਰ ਬੰਦਾ, ਹਰ ਘਰ ਚੋਂ ਇੱਕ ਪਲੇਅਰ ਆ ਸਕੇ। ਸੋ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਲੋਕਾਂ ਨੂੰ- ਅ, ਬੱਚਿਆਂ ਨੂੰ ਕੁਝ ਖੇਡ ਦਾ ਸਮਾਨ ਦੇਣ ਲਈ। ਸੋ ਮੈਂ ਇਹਨਾਂ ਦਾ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ, ਲੀਗ ਵਾਲਿਆਂ ਦਾ। Thank you.
Sarpanch ਸਾਹਿਬ, ਪੇਂਡੂ ਹਾਕੀ ਲੀਗ ਕਰਵਾਈ ਜਾ ਰਹੀ ਹੈ, ਉਹਦੇ ਸੰਬੰਧੀ ਅੱਜ ਇੱਕ ਸਮਾਗਮ ਵੀ ਕਰਵਾਇਆ ਜਾ ਰਿਹਾ ਜੀ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਪੇਂਡੂ ਹਾਕੀ ਲੀਗ ਕਰਾਉਣ ਵਾਲੇ ਸਾਰੇ ਹੀ ਸਪਾਂਸਰਾਂ ਨੂੰ, ਸਾਰੇ ਹੀ ਵੀਰਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਕਿਉਂਕਿ ਇਹ ਇੱਕ ਬਹੁਤ ਜ਼ਰੂਰੀ ਉਪਰਾਲਾ ਆ ਜਿਹੜਾ ਸਾਡੇ ਸਾਰੇ ਵੀਰ ਭੈਣ ਭਰਾ ਸਾਰੇ ਰਲ ਕੇ ਇਸ ਚੀਜ਼ ਨੂੰ ਕਰਾ ਰਹੇ ਆ, ਕਿਉਂਕਿ ਬੱਚਿਆਂ ਨੂੰ ਜਦੋਂ ਬਚਪਨ ਹੁੰਦਾ ਉਸ ਟਾਈਮ ਇੱਕ ਚੰਗੀ ਸੇਧ ਦੇਣੀ ਬਹੁਤ ਜ਼ਰੂਰੀ ਹੁੰਦੀ ਆ। ਸੋ ਜਦੋਂ ਬੱਚਿਆਂ ਨੂੰ ਅਸੀਂ ਖੇਡਾਂ ਲਈ ਉਤਸ਼ਾਹਿਤ ਕਰਦੇ ਆ ਤਾਂ ਉਹਨਾਂ ਨੂੰ ਇੱਕ ਲਾਈਨ ਮਿਲ ਜਾਂਦੀ ਆ, ਅੱਗੇ ਫਿਊਚਰ ਦੇ ਵਿੱਚ ਜਾ ਕੇ ਉਹ ਆਪਣਾ ਇੱਕ ਕਹਿ ਲਓ ਕਿ ਟੀਚਾ ਮਿੱਥ ਲੈਂਦੇ ਕਿ ਅਸੀਂ ਅੱਗੇ ਜਾ ਕੇ ਕੀ ਕਰਨਾ। ਸੋ ਜਿਹੜੀ ਲੀਗ ਆ ਇਹ ਇੱਕ ਬਹੁਤ ਅਹਿਮ ਹਿੱਸਾ ਆ ਬੱਚਿਆਂ ਦੀ ਜ਼ਿੰਦਗੀ ਦਾ। ਸੋ ਜੋ ਹੁਣ ਅੱਜ ਅਸੀਂ ਇੱਥੇ ਹੋਣ ਜਾ ਰਿਹਾ ਕਿ ਬੱਚਿਆਂ ਨੂੰ ਖੇਡਾਂ ਦਾ ਸਮਾਨ ਹੁਣ ਦਿੱਤਾ ਜਾਣਾ ਆ, ਸੋ ਉਹਦੇ ਨਾਲ ਇਹਨਾਂ ਨੂੰ ਇੱਕ ਤਾਂ ਉਤਸ਼ਾਹ ਮਿਲਦਾ ਆ। ਦੂਜੀ ਗੱਲ, ਜਦੋਂ ਇਹ ਇਹਨਾਂ ਗਰਾਊਂਡਾਂ ਤੋਂ ਹੌਲੀ ਹੌਲੀ ਖੇਡ ਕੇ ਅੱਗੇ ਜਾਣਗੇ ਤਾਂ ਇਹ ਚੀਜ਼ਾਂ ਕਿਤੇ ਨਾ ਕਿਤੇ ਇਹਨਾਂ ਦੇ ਫਿਊਚਰ ਦੇ ਵਿੱਚ ਕੰਮ ਆਉਣਗੀਆਂ। ਸੋ ਇਸ ਚੀਜ਼ ਲਈ ਮੈਂ ਸਾਰੇ ਜਿੰਨੇ ਹੋਏ ਜਿੰਨੇ ਵੀ ਸਾਡੇ ਸਰੋਤੇ ਆ, ਜਿੰਨੇ ਸਾਡੇ ਸਪਾਂਸਰ ਆ, ਜਿੰਨੇ ਸਾਡੇ ਵੀਰ ਇਸ ਚੀਜ਼ ਨਾਲ ਜੁੜੇ ਹੋਏ ਆ, ਮੈਂ ਸਾਰਿਆਂ ਨੂੰ ਵਧਾਈ ਦਿੰਦਾ ਔਰ ਇੱਕ ਬਹੁਤ ਚੰਗਾ ਉਪਰਾਲਾ ਆ।
Thank you ਜੀ। ਜੀ ਸਰ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ master Sukhjit Singh Johal, chairman Rural Hockey Development Society, ਆਪ ਜੀ ਦੇ ਨਾਲ ਕੁਝ ਵਿਚਾਰ ਸਾਂਝੇ ਕਰ ਰਿਹਾ ਹਾਂ। ਉਹ ਇਹ ਆ ਕਿ ਸਾਡੀ ਜਿਹੜੀ ਹਾਕੀ ਲੀਗ ਆ, ਇਹ ਗਿਆਰ੍ਹਵੀਂ ਹਾਕੀ ਲੀਗ ਅਸੀਂ ਸ਼ੁਰੂ ਕਰਾਉਣ ਜਾ ਰਹੇ ਹਾਂ, ਜਿਹੜੀ ਕਿ ਕੱਲ੍ਹ ਤੋਂ ਸ਼ੁਰੂ ਹੋ ਰਹੀ ਹੈ ਚਾਨੀਆਂ ਤੋਂ। ਉਹਦੇ ਮੁਤੱਲਕ ਅੱਜ ਛੋਟੇ ਬੱਚਿਆਂ ਲਈ ਅਸੀਂ ਕੁਛ ਖੇਡ ਕਿੱਟਾਂ ਪ੍ਰੋਵਾਈਡ ਕਰਵਾ ਰਹੇ ਹਾਂ ਬੱਚਿਆਂ ਨੂੰ। ਅਸੀਂ ਚਾਹੁੰਦੇ ਹਾਂ ਵੀ ਜਿੱਦਾਂ ਦਾ ਅਜੋਕੇ ਸਮਾਜ ਵਿੱਚ ਜਿਹੜੀ ਬੁਰਾਈ ਚੱਲਦੀ ਹੈ ਨਸ਼ਿਆਂ ਦੀ, ਛੋਟੇ ਬੱਚਿਆਂ ਨੂੰ ਉਹਨਾਂ ਸਾਰੇ ਬੱ ਸਭ ਨੂੰ, ਯੰਗ ਬਲੱਡ ਨੂੰ, ਯੂਥ ਨੂੰ ਉਸ ਤੋਂ ਪਰੇ ਰੱਖਿਆ ਜਾਵੇ ਅਤੇ ਹਾਕੀ ਦੀ ਬਿਹਤਰੀ ਲਈ ਵੱਧ ਤੋਂ ਵੱਧ ਯੋਗਦਾਨ ਪਾਇਆ ਜਾਵੇ। ਮੈਂ ਚਾਹੁੰਦਾ ਇਹ ਇਸੇ ਤਰ੍ਹਾਂ ਹੀ ਇਹ ਲੀਗ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਬੁਲੰਦੀਆਂ ਨੂੰ ਛੂਹਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੇਅਰਮੈਨ ਸਾਹਿਬ, ਜਿਹੜੀ ਅੱਜ ਬੱਚਿਆਂ ਨੂੰ ਤੁਸੀਂ ਆਹ ਅ, ਕਿੱਟਾਂ ਦੇ ਰਹੇ ਹੋ, ਉਹਦੇ ਵਿੱਚ ਕੀ ਕੀ ਹੈਗਾ ਜੀ ਬੱਚਿਆਂ ਦੇ ਲਈ?
ਉਹਦੇ ਵਿੱਚ ਹੈ ਜੀ ਬੱਚਿਆਂ ਦੇ ਬੂਟ ਆ, ਸ਼ਿਨ ਪੈਡ ਆ, ਫੇਸ ਮਾਸਕ ਵਗੈਰਾ ਅਤੇ ਹੋਰ ਜਿਹੜਾ ਵੀ ਕੋਈ ਸਿਕਿਉਰਿਟੀ ਦਾ, ਮਤਲਬ ਜੋ ਸਰੀਰ ਨੂੰ ਬਚਾਉਣ ਦਾ ਸਮਾਨ ਆ, ਉਹ ਅਸੀਂ ਇਹਨਾਂ ਨੂੰ ਦੇ ਰਹੇ ਹਾਂ ਜੀ।
ਇਹ ਸਾਰਾ ਸਮਾਨ ਕਿਹਨਾਂ ਵੱਲੋਂ ਹੈ ਜੀ?
ਇਹ ਆਪਣੀ ਸਾਡੀ ਲੀਗ ਦੇ ਵੱਲੋਂ ਹੀ ਆ ਜੀ।
ਚੇਅਰਮੈਨ ਸਾਹਿਬ, ਜਿਹੜਾ ਇਹ ਸਮਾਨ ਦਿੱਤਾ ਜਾ ਰਿਹਾ ਜੀ, ਇਹ ਕਿਹਨਾਂ ਵੱਲੋਂ ਹੈ ਜੀ?
ਇਹ ਸਾਡੀ ਜਿਹੜੀ ਰੂਰਲ ਹਾਕੀ ਡਿਵੈਲਪਮੈਂਟ ਸੋਸਾਇਟੀ ਹੈ, ਇਹ ਸਾਰਾ ਉਹਦੇ ਵੱਲੋਂ ਪ੍ਰੋਵਾਈਡ ਕਰਵਾਇਆ ਜਾ ਰਿਹਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੈਪੀਟਲ ਸਮਾਲ ਫਾਈਨੈਂਸ ਪੇਂਡੂ ਹਾਕੀ ਲੀਗ ਜਿਹੜੀ ਗਿਆਰ੍ਹਵੇਂ ਪੜਾਅ ਵਿੱਚ ਪਹੁੰਚ ਚੁੱਕੀ ਔਰ ਕੱਲ੍ਹ ਦੋ ਤਰੀਕ ਤੋਂ ਚਾਨੀਆਂ ਵਿੱਚ ਇਹਦੇ ਮੈਚ ਸਟਾਰਟ ਹੋਣਗੇ ਔਰ ਅੱਠ, ਨੌ ਔਰ ਸੋਲਾਂ ਨੂੰ ਸਮਰਾਜ ਜੰਡਿਆਲਾ ਦੀ ਹਾਕੀ ਗਰਾਊਂਡ ਵਿੱਚ ਜਿਹੜੇ ਸ਼ਾਨਦਾਰ ਮੈਚ ਹੋਣਗੇ, ਜਿਹਦੇ ਵਿੱਚ ਲੜਕੇ ਲੜਕੀਆਂ ਚਾਲੀ ਪਲੱਸ ਅਤੇ ਯੰਗ ਬੱਚਿਆਂ ਦੇ ਵੀ ਜਿਹੜੇ ਮੈਚ ਕਰਵਾਏ ਜਾਣਗੇ। ਸਾਡਾ ਮੋਟਿਵ ਹੈ ਕਿ ਆਓ ਹਾਕੀ ਨੂੰ ਅੱਗੇ ਲੈ ਕੇ ਚੱਲੀਏ ਤਾਂ ਕਿ ਨਸ਼ੇ ਤੋਂ ਮੁਕਤ ਸਮਾਜ ਬਣਾ ਸਕੀਏ, ਇੱਕ ਚੰਗੀ ਸੋਚ ਪੈਦਾ ਕਰ ਸਕੀਏ ਔਰ ਇਹੋ ਜਿਹੇ ਖਿਡਾਰੀ ਪੈਦਾ ਕਰੀਏ ਜਿਹੜੇ ਆਉਣ ਵਾਲੇ ਸਮੇਂ 'ਚ ਆਉਣ ਵਾਲੇ ਆਪਣੇ ਬੱਚਿਆਂ ਨੂੰ ਕਹਿਣ ਕਿ ਭਾਈ ਪੜ੍ਹਾਈ ਦੇ ਨਾਲ ਨਾਲ ਆਪਾਂ ਗਰਾਊਂਡਾਂ 'ਚ ਵੀ ਜਾਣਾ। ਸੋ ਉਸੇ ਲੜੀ ਦੇ ਤਹਿਤ ਅੱਜ ਬੱਚਿਆਂ ਨੂੰ ਜਿਹੜਾ ਕੁਝ ਖੇਡਾਂ ਦਾ ਸਮਾਨ ਸੀਗਾ, ਸ਼ੂ ਵਗੈਰਾ, ਕੁਝ ਹੋਰ ਸਮਾਨ ਜੋ ਵੀ ਚਾਹੀਦਾ ਉਹਨਾਂ ਨੂੰ, ਉਹ ਦੇ ਰਹੇ ਆ ਇਸ ਰੂਰਲ ਹਾਕੀ ਡਿਵੈਲਪਮੈਂਟ ਸੋਸਾਇਟੀ ਵੱਲੋਂ। ਸੋ ਸਭ ਨੂੰ ਅਪੀਲ ਕਰਦਾ, ਆਓ ਭਾਈ ਚੱਲੀਏ, ਖੇਡਾਂ ਨੂੰ ਅੱਗੇ ਲੈ ਕੇ ਜਾਈਏ ਔਰ ਇਹੋ ਜਿਹਾ ਸਮਾਂ ਆਵੇ ਜਿੱਥੇ ਕੋਈ ਇਹ ਨਾ ਕਹੇ ਭਾਈ ਇਹ ਨਿਕੰਮਿਆਂ ਦਾ ਦੇਸ਼ ਹੈ, ਨਿਕੰਮਿਆਂ ਦਾ ਪਿੰਡ। ਉਹ ਕਹੇ ਹਾਂ, ਇਹ ਉਹਨਾਂ ਦਾ ਦੇਸ਼ ਹੈ, ਜਿਹਨੂੰ ਮਰਜ਼ੀ ਕਹਿ ਲਓ, ਟੌਪ ਦਾ ਪਲੇਅਰ ਹੈ, ਟੌਪ ਦਾ ਲੀਡਰ ਹੈ, ਟੌਪ ਦਾ ਜਿਹੜਾ ਉਹ ਇਨਸਾਨ ਹੈ। Thank you.
ਪ੍ਰਧਾਨ ਜੀ, ਇਹ ਜਿਹੜੀ ਸੁਸਾਇਟੀ ਹੈ, ਇਹ ਆਪਣੇ ਵੱਲੋਂ ਸਾਰਾ ਇਹ ਅ, ਯਤਨ ਕਰ ਰਹੀ ਹੈ ਕਿ ਨਾਲ ਸਪਾਂਸਰ ਹੋਰ ਵੀ ਨੇ?
ਦੇਖੋ, ਸਾਡੇ ਇੱਥੇ ਕਾਫੀ ਸਪਾਂਸਰ ਨੇ, ਸੋਲਾਂ ਸਪਾਂਸਰ ਜੁੜੇ ਹੋਏ ਨੇ ਕੈਪੀਟਲ ਬੈਂਕ ਦੇ ਨਾਲ ਨਾਲ, ਜਿਹਦੇ ਵਿੱਚ ਜੰਡਿਆਲਾ ਇੰਡੀਅਨ ਦਾ ਬੜਾ ਸਾਥ ਹੈ, ਸਾਡੇ ਸਹੋਤਾ।
ਜਿਹੜਾ ਜੋਇਸ ਬਾਰ ਆ, ਜਿਹਨੂੰ ਸ਼ਿਵ ਹੋਟਲ ਵੀ ਕਹਿੰਦੇ ਆ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ ਸਾਡਾ। ਹੋਰ ਵੀ ਸਾਡੀਆਂ ਇਲਾਕੇ ਦੀਆਂ ਸਾਰੀਆਂ ਪੰਚਾਇਤਾਂ, ਸਰਪੰਚ, ਪੰਚ, ਮੋਹਤਬਰ, ਉਹਨਾਂ ਦਾ ਸਾਡਾ ਸਹਿਯੋਗ ਹੈ ਜਿੱਥੇ, ਕਿਉਂਕਿ ਇੱਕ ਮੈਂ ਦੱਸ ਦੇਣਾ ਚਾਹੁੰਦਾ, ਇਹਦੇ ਨਾਲ ਨਾਲ ਜਿੰਨੇ ਸਾਡੇ ਫਾਊਂਡਰ ਮੈਂਬਰ ਸੀ, ਜਿਨ੍ਹਾਂ ਨੇ ਸ਼ੁਰੂ ਕੀਤੀ ਸੀ, ਉਹ ਅੱਜ ਵੀ ਜੁੜੇ ਹੋਏ ਆ ਔਰ ਉਹਨਾਂ ਨੇ ਜਿੰਨਾ ਵੀ ਉਹ ਕੋਸ਼ਿਸ਼ ਕਰਦੇ ਆ ਨਾ, ਉਹ ਸਾਰਿਆਂ ਨੂੰ ਕਹਿੰਦੇ ਕਿ ਆਓ ਇਹਦਾ ਸਾਥ ਦਈਏ, ਕਿਉਂਕਿ ਸਾਡਾ ਮੈਂਬਰ ਕੋਈ ਵੀ ਕਿਤੇ ਡੋਰ ਟੂ ਡੋਰ ਉਗਰਾਹੀ ਕਰਨ ਨਹੀਂ ਜਾਂਦਾ ਕਦੇ ਵੀ ਸਾਲ ਭਰ ਹਾਕੀ ਲਈ। ਸਿਰਫ ਉਹ ਜਿਹੜੇ ਮੇਨ ਬੰਦੇ ਹੁੰਦੇ, ਜਿਹੜੇ ਚੰਗੇ ਖੇਡਾਂ ਜੁੜੇ ਆ, ਉਹਨਾਂ ਕੋਲੇ ਜਾਈਦਾ ਤਾਂ ਕਿ ਆਪਾਂ ਇੱਕ ਚੰਗਾ ਸਮਾਜ ਸਿਰਜ ਸਕੀਏ, ਚੰਗਾ ਬੱਚਿਆਂ ਦਾ ਸਟਰਕਚਰ ਖੜ੍ਹਾ ਕਰ ਸਕੀਏ। ਸੋ ਵੱਡਾ ਧੰਨਵਾਦ ਹੈ ਮੀਡੀਆ ਦਾ, ਜਿਹੜਾ ਮੀਡੀਆ ਇੱਕ ਇੱਕ ਗੱਲ ਦੁਆਬਾ ਹਲਚਲ ਚੈਨਲ ਆ ਜਾਂ ਹੋਰ ਚੈਨਲ ਆ, ਉਹ ਜਿਹੜੇ ਉਹ ਲੈ ਕੇ ਜਾਂਦੇ, ਕਿਉਂਕਿ ਜਦ ਤੱਕ ਲੋਕਾਂ ਤੱਕ ਗੱਲ ਨਹੀਂ ਪਹੁੰਚੀ, ਗੱਲ ਨਹੀਂ ਬਣਨੀ। ਸੋ ਮੈਂ ਬੱਚਿਆਂ ਨੂੰ ਵੀ ਅਪੀਲ ਕਰਦਾ, ਭਾਈ ਆਪਣਾ ਵੱਧ ਸਮਾਂ ਗਰਾਊਂਡਾਂ ਨੂੰ ਦਿਓ, ਫਿਰ ਗਰਾਊਂਡਾਂ ਤੁਹਾਨੂੰ ਸਾਰੀ ਜ਼ਿੰਦਗੀ ਰੋਟੀ ਦੇਣਗੀਆਂ, ਚੰਗਾ ਇਨਸਾਨ ਬਣਾਉਣਗੀਆਂ ਔਰ ਤੁਸੀਂ ਇੱਕ ਇਹੋ ਜਿਹਾ ਇਨਸਾਨ ਬਣੋਗੇ ਜਿਹੜੀ ਤੁਹਾਡੀ ਹਿਸਟਰੀ ਜਿਹੜੀ ਦੁਨੀਆ ਤੇ ਲਿਖੀ ਜਾਵੇਗੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।